ਆਏ ਹਾਏ, ਇੰਨਾ ਗੰਦ ਪਿਆ ਨਾ ਕਿਤੇ, ਗੰਦ ਘਰ ਚ ਪਾ ਕੇ ਰੱਖਿਆ ਤੇ ਲੋਕਾਂ ਸਾਹਮਣੇ ਕੁਚੀ ਕੁਚੀ ਕਰਦੀ ਫਿਰੂ ਕਿ ਪਤਾ ਨਹੀਂ ਕਿੰਨਾ ਕੁ ਮੈਂ ਕੰਮ ਕਰਦੀ ਆ।
ਨਹੀਂ ਮੰਮੀ, ਮੈਂ ਤੇ ਸਫਾਈ ਕੀਤੀ, ਦੇਖੋ ਚੱਜ ਨਾਲ।
ਨਾ ਤੈਨੂੰ ਕਿਹੜੀ ਨਜ਼ਰ ਆਉਂਦੀ ਆ? ਵੇਖ ਕਿੰਨੀ ਮਿੱਟੀ ਆ।
ਮੈਂ ਫੇਰ ਦੁਬਾਰਾ ਲਾ ਲੈਣੀ ਝਾੜੂ।
ਕੰਮ ਕਰਦੀ ਰੋਂਦੀ ਹਟ। ਨੀ ਛਿੰਦੀਏ।
ਹਾਂਜੀ ਮੰਮੀ ਜੀ।
ਆ ਕੀ ਨਿੱਕੀਆਂ ਨਿੱਕੀਆਂ ਰੋਟੀਆਂ ਬਣਾ ਲਈ ਅੱਡੀਆਂ ਅੱਡੀਆਂ, ਸਾਡਾ ਢਿੱਡ ਹੀ ਨਹੀਂ ਭਰਨਾ। ਤੇਰੇ ਪੇਕੇ ਏਦਾਂ ਹੀ ਰੋਟੀਆਂ ਲਾਉਂਦੇ ਆ ਟਿੱਕੀਆਂ ਵਰਗੀਆਂ?
ਮੰਮੀ ਜੀ, ਠੀਕ ਤੇ ਆ, ਇੰਨੀ ਵੀ ਛੋਟੀਆਂ ਨਹੀਂ ਆ।
ਕੰਮ ਹੀ ਨਹੀਂ ਕਿਤੇ ਕਰਨਾ ਆਉਂਦਾ। ਫੜ ਆਪਣੇ ਪੇਕਿਆਂ ਦੀ ਮੁੰਦਰੀ। ਇਹ ਕੀ ਆ, ਕੀ ਲੈ ਕੇ ਆਂਦਾ ਕਾਗਜ਼ ਜਿਹਾ?
ਮੰਮੀ, ਠੀਕ ਤੇ ਹੈਗੀ ਆ।
ਕੀ ਠੀਕ ਆ? ਸਾਡੇ ਖਾਨਦਾਨ ਦੀ ਇੱਜ਼ਤ ਰੋਲ ਕੇ ਰੱਖ ਦਿੱਤੀ ਆ। ਪਤਾ ਨਹੀਂ ਕੀ ਮੇਰੇ ਮੁੰਡੇ ਨੇ ਤੇਰੇ ਚ ਵੇਖ ਲਿਆ। ਹਾਂ। ਨਹੀਂ ਆਈ ਕਰ।